ਪ੍ਰਧਾਨ ਮੰਤਰੀ ਨਰਿੰਦਰ modi ਅੱਜ ਉਪ ਰਾਸ਼ਟਰਪਤੀ ਦੀ ਵੋਟ ਪਾਉਣ ਤੋਂ ਬਾਅਦ punjab ਦੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਪਹੁੰਚਦੇ ਨੇ। ਉੱਥੇ ਹਵਾਈ ਸਰਵੇਖਣ ਤੋਂ ਬਾਅਦ ਫਿਰ ਉਹ ਮੀਟਿੰਗ ਕਰਦੇ ਨੇ, ਉਸ ਤੋਂ ਬਾਅਦ ਉਹ punjab ਦਾ ਰੁਖ ਕਰਦੇ ਨੇ। ਐਸਕੇਐਮ ਨੇ ਕੱਲ੍ਹ ਕੈਬਨਿਟ ਦੇ ਫੈਸਲਿਆਂ ਨੂੰ ਵੀ ਨਕਾਰਤਾ ਤੇ ਕੇਂਦਰ ਤੋਂ ਵੀ ਉਹ ਉਮੀਦਾਂ ਨਹੀਂ ਕਰਦੇ, ਕਿਉਂਕਿ ਵੀਹ ਸੌ ਤੇਈ ਦੀ ਤਾਜ਼ਾ ਉਦਾਹਰਨ ਸਾਡੇ ਮੂਹਰੇ ਪਈ ਹੈ। ਉਹ ਕਹਿੰਦੇ ਸਾਨੂੰ ਮਿਲਿਆ ਅਠਾਹਠ ਸੌ, ਪਰ ਸਾਡੇ ਨਾਲ ਦੇ ਕਈਆਂ ਨੂੰ ਨਹੀਂ ਮਿਲਿਆ ਅਠਾਹਠ ਸੌ ਵੀ। ਤੇ ਜਾਂ ਪ੍ਰਧਾਨਗੀ ਤੇ ਮੰਤਰੀ ਵਾਲੀ ਕੁਰਸੀ ਦੋਵੇਂ ਚੀਜ਼ਾਂ ਛੱਡ ਕੇ ਬੰਦਾ ਕਿਸੇ ਹੋਰ ਕਿਸ਼ਤੀ 'ਚ ਸਵਾਰ ਹੋ ਸਕਦਾ। ਅਮਨ ਅਰੋੜਾ ਸਾਹਿਬ ਦੀ ਗੱਡੀ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਜਾਣ ਲੱਗਿਆਂ ਰੋਕ ਲਈ ਗਈ। ਕੈਬਨਿਟ ਦੀ ਬੈਠਕ ਸੀ। ਹੁਣ ਸਵਾਲ ਇਹ ਸੀਗਾ ਕਿ ਕੀ ਅਮਨ ਅਰੋੜਾ ਨੂੰ ਜਿਹੜੀ ਟੀਮ ਚੈੱਕ ਕਰ ਰਹੀ ਸੀ ਉਹ ਜਾਣਦੀ ਨਹੀਂ ਸੀ? ਜੇ ਸਥਿਤੀ ਆ ਬਹੁਤ ਹੀ ਹਾਸੋ ਹੋਣੀ ਹੈ ਫਿਰ ਤਾਂ, ਜਾਂ ਉਹਨਾਂ ਨੂੰ ਕੋਈ ਖਾਸ ਨਿਰਦੇਸ਼ ਸੀ? bhagwantmann ਦੀ ਬਜਾਏ ਦਿੱਲੀ ਵਾਲੀ ਟੀਮ ਦੀ ਚੱਲ ਰਹੀ ਸੀ ਉੱਥੇ। ਪਠਾਨਮਾਜਰਾ ਦੀ ਤਲਾਸ਼ ਦੇ ਵਿੱਚ punjab ਪੁਲਿਸ ਕਹਿੰਦੇ ਜੀ ਗਵਾਲੀਅਰ ਤੱਕ ਅੱਪੜ ਗਈ। ਦਿੱਲੀ ਵਾਲੇ ਫੜਨਾ ਚਾਹੁੰਦੇ ਨੇ, ਪਰ punjab ਵਾਲੇ ਬਚਾਉਣਾ ਚਾਹੁੰਦੇ ਨੇ। ਕੀ punjab ਵਾਲੇ ਫੜਨਾ ਚਾਹੁੰਦੇ ਨੇ? Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪ੍ਰਧਾਨ ਮੰਤਰੀ ਨਰਿੰਦਰ modi ਦੀ punjab ਫੇਰੀ। ਪ੍ਰਧਾਨ ਮੰਤਰੀ ਨਰਿੰਦਰ modi ਅੱਜ ਉਪ ਰਾਸ਼ਟਰਪਤੀ ਦੀ ਵੋਟ ਪਾਉਣ ਤੋਂ ਬਾਅਦ punjab ਦੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਪਹੁੰਚਦੇ ਨੇ। ਉੱਥੇ ਹਵਾਈ ਸਰਵੇਖਣ ਤੋਂ ਬਾਅਦ ਫਿਰ ਉਹ ਮੀਟਿੰਗ ਕਰਦੇ ਨੇ, ਉਸ ਤੋਂ ਬਾਅਦ ਉਹ punjab ਦਾ ਰੁਖ ਕਰਦੇ ਨੇ। punjab ਦੇ ਵਿੱਚ ਵੀ ਉਸੇ ਤਰ੍ਹਾਂ ਹਵਾਈ ਸਰਵੇਖਣ ਹੁੰਦਾ, ਮੀਟਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਦਿੱਲੀ ਨੂੰ ਚੱਲ ਰਹੀ। ਇਹ ਸਾਰੀ ਪ੍ਰਕਿਰਿਆ 'ਚ punjab ਨੇ ਕੀ ਖੱਟਿਆ, ਇਹ ਸਵਾਲ ਜਿਉਂ ਦਾ ਤਿਉਂ ਬਣਿਆ ਖੜ੍ਹਾ ਹੈ। ਲੰਘੇ ਕੱਲ੍ਹ ਬਕਾਇਦਾ ਤੌਰ ਦੇ ਉੱਤੇ punjab ਕੈਬਨਿਟ ਦੀ ਬੈਠਕ ਦੇ ਵਿੱਚ ਕੁਝ ਫੈਸਲੇ ਲਏ ਗਏ। ਰਾਹਤ ਪੈਕੇਜਾਂ ਦੀ ਮੰਗ ਉੱਠੀ। ਉਸ ਰਾਹਤ ਪੈਕੇਜ ਦੇ ਰੂਪ ਦੇ ਵਿੱਚ ਕੇਂਦਰ ਤੋਂ ਜੋ ਮਿਲਦਾ ਉਹ ਕੀ punjab ਦੇ ਇਹਨਾਂ ਦੁੱਖਾਂ ਦੇ ਉੱਤੇ ਮੱਲਮ ਦਾ ਕੰਮ ਕਰੇਗਾ, ਇਹਨਾਂ ਜ਼ਖਮਾਂ ਦੇ ਉੱਤੇ ਮੱਲਮ ਦਾ ਕੰਮ ਕਰੇਗਾ, ਜਾਂ ਉਹ ਖਾਨਾ ਪੂਰਤੀ ਹੋਏਗੀ? ਇਹ ਮੁਲਾਂਕਣ ਹੋਣਾ ਹੈ। ਪਰ ਐਸਕੇਐਮ ਨੇ ਕੱਲ੍ਹ ਕੈਬਨਿਟ ਦੇ ਫੈਸਲਿਆਂ ਨੂੰ ਵੀ ਨਕਾਰਤਾ ਤੇ ਕੇਂਦਰ ਤੋਂ ਵੀ ਉਹ ਉਮੀਦਾਂ ਨਹੀਂ ਕਰਦੇ, ਕਿਉਂਕਿ ਵੀਹ ਸੌ ਤੇਈ ਦੀ ਤਾਜ਼ਾ ਉਦਾਹਰਨ ਸਾਡੇ ਮੂਹਰੇ ਪਈ ਹੈ। ਵੀਹ ਸੌ ਤੇਈ ਦੇ ਵਿੱਚ ਪੰਦਰਾਂ ਹਜ਼ਾਰ punjab ਵੱਲੋਂ ਐਲਾਨਿਆ ਗਿਆ ਸੀ, ਅਠਾਹਠ ਸੌ ਕੇਂਦਰ ਵਾਲਾ ਕਈਆਂ ਨੂੰ ਮਿਲਿਆ, ਪਰ punjab ਵਾਲਾ ਬਿਆਸੀ ਸੌ ਖਾਤੇ 'ਚ ਨਹੀਂ ਆਇਆ ਕਿਸੇ ਦੇ। ਜੇ ਉਹ ਬਿਆਸੀ ਸੌ ਤੇ ਅਠਾਹਠ ਸੌ ਮਿਲ ਕੇ ਕੰਮ ਹੁੰਦਾ ਤਾਂ ਪੰਦਰਾਂ ਹਜ਼ਾਰ ਪੂਰਾ ਹੁੰਦਾ।
ਇਸੇ ਤਰ੍ਹਾਂ ਹੁਣ ਵੀ ਮੰਨਿਆ ਜਾ ਰਿਹਾ ਕਿ ਕੇਂਦਰ ਵਾਲਾ ਅਠਾਹਠ ਸੌ ਆ ਜਾਊਗਾ, ਜਦੋਂ ਕਿ ਅਸੀਂ ਇਸ ਵਾਰ ਜਦੋਂ ਹਰੀਕੇ ਪੱਤਨ ਵਾਲੇ ਖੇਤਰ 'ਚ ਪਿੰਡਾਂ 'ਚ ਗਏ ਤਾਂ ਕਈ ਲੋਕਾਂ ਨੇ ਕਿਹਾ ਕਿ ਸਾਨੂੰ ਅਠਾਹਠ ਸੌ ਮਿਲਿਆ ਪਰ ਸਾਡੇ ਨਾਲ ਦੇ ਕਈਆਂ ਨੂੰ ਨਹੀਂ ਮਿਲਿਆ। ਮਤਲਬ ਨਹੀਂ ਤਾਂ ਬੰਦਾ ਇਹ ਕਹੇ ਕਿ ਦੂਜਿਆਂ ਨੂੰ ਮਿਲਿਆ ਸਾਨੂੰ ਨਹੀਂ ਮਿਲਿਆ, ਉਹ ਕਹਿੰਦੇ ਸਾਨੂੰ ਮਿਲਿਆ ਅਠਾਹਠ ਸੌ ਪਰ ਸਾਡੇ ਨਾਲ ਦੇ ਕਈਆਂ ਨੂੰ ਨਹੀਂ ਮਿਲਿਆ ਅਠਾਹਠ ਸੌ ਵੀ, ਤੇ ਪੰਜਾਬ ਵਾਲਾ ਤਾਂ ਕਹਿੰਦੇ ਆਏ ਨਹੀਂ ਸੀ ਵੀਹ ਸੌ ਤੇਈ ਦੇ ਵਿੱਚ। ਤੇ ਜੇ ਉਸ ਸਮੇਂ ਤੁਸੀਂ ਬਿਆਸੀ ਸੌ ਨਹੀਂ ਦੇ ਸਕੇ ਤੇ ਹੁਣ ਤੁਸੀਂ ਗੱਲ ਵੀਹ ਹਜ਼ਾਰ ਦੀ ਕਰ ਰਹੇ ਹੋ, ਫਿਰ ਇਹਦਾ ਮਤਲਬ ਤੁਸੀਂ ਤੇਰਾਂ ਹਜ਼ਾਰ ਦੋ ਸੌ ਦੇ ਦੋਗੇ ਹੁਣ ਹੋਰ? ਵੀਹ ਹਜ਼ਾਰ ਤਾਂ ਤਾਂ ਪੂਰਾ ਹੁੰਦਾ। ਇਹ ਪੰਜਾਬ ਵਾਲੇ ਪਾਲੇ 'ਚ ਪਿਆ। ਇਸੇ ਲਈ ਐਸਕੇਐਮ ਨੇ ਕਹਿਤਾ ਕਿ ਪੰਜਾਬ ਦੇ ਫੈਸਲੇ, ਪੰਜਾਬ ਕੈਬਨਿਟ ਦੇ ਫੈਸਲੇ ਇਹ ਲੋਕਾਂ ਲਈ ਰਾਹਤ ਭਰੇ ਨਹੀਂ ਹੈਗੇ। ਹੁਣ ਗੇਂਦ ਕੇਂਦਰ ਸਰਕਾਰ ਦੇ ਨਰਿੰਦਰ modi ਹੋਰਾਂ ਦੇ ਪਾਲੇ 'ਚ ਹੈ। ਹਾਂ, ਉਹਨਾਂ ਦੀ ਆਮਦ ਤੇ ਖਾਸੀ ਸੁਰੱਖਿਆ ਛਤਰੀ ਜ਼ਰੂਰ ਮਜ਼ਬੂਤ ਕੀਤੀ ਗਈ ਬਕਾਇਦਾ ਤੌਰ ਦੇ ਉੱਤੇ ਪੰਜਾਬ ਸਰਕਾਰ ਵੱਲੋਂ, ਕਿਉਂਕਿ ਮੁੱਖ ਮੰਤਰੀ bhagwantmann ਹੋਰਾਂ ਨੇ ਖੁਦ ਵੀ ਪੋਸਟ ਪਾ ਕੇ ਕਿਹਾ ਸੀਗਾ ਕਿ ਮੇਰਾ ਦਿਲ ਕਰਦਾ ਸੀ ਮੈਂ ਜਾਵਾਂ, ਮੈਂ ਨਾਲ ਹੋ ਕੇ ਪੰਜਾਬ ਦਿਖਾਵਾਂ, ਪਰ ਮੇਰੀ ਸਿਹਤ ਠੀਕ ਨਹੀਂ ਗੀ, ਇਸ ਲਈ ਮੈਂ ਤਾਂ ਨਹੀਂ ਜਾ ਸਕਦਾ, ਹੈ ਨਾ, ਪਰ ਅਸੀਂ ਉਮੀਦ ਕਰਦੇ ਹਾਂ। ਸੋ ਪੱਚੀ ਹਜ਼ਾਰ ਕਰੋੜ ਦੇ ਰਾਹਤ ਪੈਕੇਜ ਦੀ ਮੰਗ ਹੈ, ਉਸ ਮੰਗ ਦੇ ਵਿੱਚੋਂ ਤੁਹਾਡੇ ਸਾਹਮਣੇ ਹੈ ਜੋ ਪੱਲੇ ਪਿਆ ਪੰਜਾਬ ਦੇ। ਪਰ ਸੁਰੱਖਿਆ ਚੈੱਕ ਦੀ ਕੋਈ ਕੁਤਾਹੀ ਨਹੀਂ, ਕਿਉਂਕਿ ਵੀਹ ਸੌ ਬਾਈ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਜਦੋਂ ਸ਼ੁਰੂਆਤੀ ਦੌਰ ਸੀਗਾ ਬਾਈ ਦਾ, ਉਹਨਾਂ ਦਿਨਾਂ ਦੇ ਦਰਮਿਆਨ ਸਰਕਾਰ ਬਣਨ ਤੋਂ ਪਹਿਲਾਂ ਦੀਆਂ ਗੱਲਾਂ ਨੇ ਇਹ, ਤੇ ਨਰਿੰਦਰ modi ਜੀ ਆਏ ਸੀ ਪੰਜਾਬ ਤੇ ਇਸ ਤਰ੍ਹਾਂ ਦਾ ਮੁੱਦਾ ਬਣ ਗਿਆ ਸੀਗਾ ਕਿ ਵੀ ਉਹਨਾਂ ਦੀ ਸੁਰੱਖਿਆ ਨਹੀਂ ਠੀਕ ਹੋਈ ਜੀ, ਉਹ ਵਾਪਸ ਜਾਣ ਲੱਗੇ ਕਹਿ ਗਏ ਜੀ ਕਿ ਹੈਂ ਕਹਿ ਦਿਓ ਆਪਣੇ ਮੁੱਖ ਮੰਤਰੀ ਨੂੰ ਧੰਨਵਾਦ ਮੈਂ ਜਿੰਦਾ ਵਾਪਸ ਚੱਲਿਆ। ਤੇ ਚਰਨਜੀਤ ਚੰਨੀ ਉਸ ਸਮੇਂ ਮੁੱਖ ਮੰਤਰੀ ਸੀ, ਉਹਨਾਂ ਨੇ ਠੋਕਵਾਂ ਜਵਾਬ ਦਿੱਤਾ ਸੀ ਕਿ ਅਜਿਹਾ ਕੁਛ ਨਹੀਂ ਜੀ ਜੋ ਤੁਸੀਂ ਕਹਿ ਰਹੇ ਹੋ, ਹੈ ਨਾ, ਹੁਣ ਮੈਂ ਆਪਣੇ ਬੰਦਿਆਂ ਤੇ ਡਾਂਗ ਥੋੜ੍ਹਾ ਫੇਰ ਦੇਣੀ ਇਸ ਚੱਕਰ 'ਚ। ਸੋ ਇਸ ਤਰੀਕਾ ਕਰਨ ਉਹਦੇ ਜਵਾਬ ਦੀ ਖੂਬ ਚਰਚਾ ਹੋਈ ਸੀ। ਫਿਰ ਜਦੋਂ ਆਏ modi ਜੀ ਨਵੀਂ ਸਰਕਾਰ ਬਣਨ ਤੋਂ ਬਾਅਦ ਇੱਥੇ ਚੰਡੀਗੜ੍ਹ ਦੇ ਲਾਗੇ ਮੁੱਲਾਂਪੁਰ ਦੇ ਵਿੱਚ ਖਾਲਸਾ ਦੇ ਉਦਘਾਟਨ 'ਚ, ਤਾਂ ਉਸ ਸਮੇਂ ਦੇ ਮੁੱਖ ਮੰਤਰੀ bhagwantmann ਹੋਰਾਂ ਨੇ ਮਾਫੀ ਮੰਗ ਲਈ ਸੀ ਉਸ ਘਟਨਾ ਲਈ ਉਹਨਾਂ ਤੋਂ, ਜਦੋਂ ਕਿ ਉਹ ਸਰਕਾਰ ਦਾ ਕੋਈ ਲੇਖਾ ਦੇਖਾ ਵੀ ਨਹੀਂ ਉਸ ਗੱਲ ਨਾਲ। ਹੁਣ ਇਸ ਵਾਰ ਜਦੋਂ modi ਜੀ ਆਏ ਤਾਂ ਕਹਿੰਦੇ ਵੀ ਸੁਰੱਖਿਆ 'ਚ ਕੋਈ ਕਮੀ ਨਾ ਰਹੇ, ਬਹੱਤਰ ਸੌ ਪੁਲਿਸ ਵਾਲੇ ਕਮਾਂਡੋ ਸਾਰੇ ਲਾਤੇ, ਨਾਲ ਕਰੀਬ ਬਾਈ ਆਈ ਆਈਪੀਐਸ ਅਧਿਕਾਰੀ ਲਾਤੇ। ਬਿਲਕੁਲ ਜੀ, ਮਤਲਬ ਤੁਸੀਂ ਕਹਿ ਸਕਦੇ ਹੋ ਕਿ ਇੱਕ ਤਰ੍ਹਾਂ ਨਾਲ ਚੱਕਰਵਿਊ ਵਰਗੀ ਚਾਰ ਲੇਅਰ ਦੀ ਸੁਰੱਖਿਆ ਛਤਰੀ ਉਪਲਬਧ ਕਰਾਈ ਗਈ ਪ੍ਰਧਾਨ ਮੰਤਰੀ ਨਰਿੰਦਰ modi ਨੂੰ। ਵੈਸੇ ਤਾਂ ਉਹਨਾਂ ਦੀ ਆਪਣੀਆਂ ਟੀਮਾਂ ਉਹ ਸਾਰੇ ਨਾਲ ਹੁੰਦੇ ਨੇ ਕਮਾਂਡੋ ਉਹਨਾਂ ਦੇ, ਉਹ ਸਾਰਾ ਸਭ ਤੋਂ ਨੇੜੇ ਉਹ ਸੀ ਉਹਨਾਂ ਦੇ, ਉਹ ਤੋਂ ਪਿੱਛੇ ਫਿਰ ਪੰਜਾਬ ਦੀ ਇੱਕ ਮਜ਼ਬੂਤ ਕਮਾਂਡੋ ਲੇਅਰ, ਫਿਰ ਪੰਜਾਬ ਪੁਲਿਸ ਲੇਅਰ, ਇਸ ਤਰ੍ਹਾਂ ਚਾਰ ਲੇਅਰ ਸੁਰੱਖਿਆ ਉਪਲਬਧ ਕਰਾਈ ਗਈ ਕਹਿੰਦੇ ਤਾਂ ਕਿ ਕੋਈ ਕਸਰ ਨਾ ਰਹੇ। ਹਾਂ, ਇਹ ਸਭ ਦੇ ਵਿਚਾਲੇ ਪੰਜਾਬ ਦੇ ਵਿੱਚੋਂ ਆਪਾਂ ਲਗਾਤਾਰ ਗੱਲ ਕਰ ਰਹੇ ਹਾਂ ਕਿ ਸੁਖਾਵੀਂ ਖਬਰ ਇੰਨੀ ਕੁ ਹੈ ਕਿ ਉੱਪਰੋਂ ਪਾਣੀ ਦਾ ਪੱਧਰ ਘਟਿਆ, ਡੈਮਾਂ ਚੋਂ ਪਾਣੀ ਦਾ ਪੱਧਰ ਘਟਿਆ, ਘਰਾਂ ਚੋਂ ਖੇਤਾਂ ਚੋਂ ਪਾਣੀ ਨਿਕਲਣ ਲੱਗਿਆ, ਪਰ ਇਹ ਪੂਰਾ ਰਾਹਤ ਨਹੀਂ ਹੈ ਕਿਉਂਕਿ ਇਸ ਦੇ ਨਾਲ ਮੁਸ਼ਕਲ ਖਤਮ ਨਹੀਂ ਹੋਈ। ਆ ਮੇਰੇ ਮੂਹਰੇ ਤਾਜ਼ਾ ਰਿਪੋਰਟ ਪਈ ਆ। ਆਪਾਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਕਿ ਪੰਜਾਬ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੀ ਗਿਣਤੀ ਦੋ ਹਜ਼ਾਰ ਪੰਜਾਹ ਦੇ ਪਾਰ ਸੀ, ਜਿਹੜੀ ਅੱਜ ਦੋ ਹਜ਼ਾਰ ਪੈਂਹਠ ਤੱਕ ਹੋ ਗਈ ਆ। ਇਹਦਾ ਮਤਲਬ ਅਜੇ ਵੀ ਖਤਰਾ ਟਲਿਆ ਨਹੀਂ। ਲੁਧਿਆਣਾ ਖੇਤਰ ਵਾਲੇ ਪਾਸੇ ਅਜੇ ਵੀ ਖਤਰਾ ਬਣਿਆ ਹੋਇਆ ਹੈ ਨਾ। ਤੇ ਪਰ ਦੋ ਹਜ਼ਾਰ ਚੌਂਹਠ ਪੈਂਹਠ ਦੇ ਕਰੀਬ ਪਿੰਡ ਹੋ ਗਏ ਨੇ, ਤਿੰਨ ਲੱਖ ਸਤਾਸੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਬੇਘਰ ਹੋਣਾ ਪਿਆ, ਵੀਹ ਲੱਖ ਦੇ ਕਰੀਬ ਲੋਕ ਸਿੱਧੇ ਪ੍ਰਭਾਵਿਤ ਨੇ, ਇੱਕ ਪੁਆਇੰਟ ਚੁਰਾਸੀ ਲੱਖ ਹੈਕਟਰ ਸਾਡੀ ਖੇਤੀ ਪ੍ਰਭਾਵਿਤ ਹੋਈ ਹੈ, ਜ਼ਮੀਨ ਹੈ ਜਿਹੜੀ ਖੇਤ ਉਜੜੇ ਨੇ, ਤੇ ਇਕਵੰਜਾ ਤੋਂ ਵੱਧ ਮੌਤਾਂ ਹੁਣ ਤੱਕ ਰਿਕਾਰਡ ਹੋਈਆਂ ਨੇ। ਸੋ ਇਸ ਸਥਿਤੀ ਦੇ ਵਿੱਚੋਂ ਲੰਘ ਰਹੇ ਪੰਜਾਬ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ modi ਦੀ ਫੇਰੀ, ਗਵਾਂਢੀ ਸੂਬੇ ਹਿਮਾਚਲ 'ਚ ਫੇਰੀ, ਕੀ ਖੱਟਿਆ? ਇਹ ਸਵਾਲ ਛੱਡ ਕੇ ਜਾ ਰਹੀ ਹੈ। ਕੀ ਪੰਜਾਬ ਦੇ ਵਿੱਚ ਇੱਕ ਪਾਰਟੀ ਦੇ ਪ੍ਰਧਾਨ ਦੀ ਪ੍ਰਧਾਨਗੀ ਵਾਲੀ ਕੁਰਸੀ ਖੁੱਸਣ ਵਾਲੀ ਹੈ? ਚਲੋ ਮੈਂ ਹੋਰ ਅਤਾ ਪਤਾ ਦੇ ਦਿੰਦਾ। ਕੀ ਪੰਜਾਬ ਦੇ ਇੱਕ ਮੰਤਰੀ ਤੋਂ ਝੰਡੀ ਵਾਲੀ ਕਾਰ ਖੁੱਸ ਸਕਦੀ ਹੈ? ਕੀ ਦੋਵੇਂ ਚੀਜ਼ਾਂ ਹੱਥੋਂ ਜਾ ਸਕਦੀਆਂ? ਜਾਂ ਪ੍ਰਧਾਨਗੀ ਤੇ ਮੰਤਰੀ ਵਾਲੀ ਕੁਰਸੀ ਦੋਵੇਂ ਚੀਜ਼ਾਂ ਛੱਡ ਕੇ ਬੰਦਾ ਕਿਸੇ ਹੋਰ ਕਿਸ਼ਤੀ 'ਚ ਸਵਾਰ ਹੋ ਸਕਦਾ? ਜੀ ਹਾਂ, ਤੁਸੀਂ ਬਿਲਕੁਲ ਸਹੀ ਪਛਾਣ ਰਹੇ ਹੋ। ਮੈਂ ਗੱਲ ਪੰਜਾਬ 'ਚ aamadmiparty ਦੇ ਪ੍ਰਧਾਨ ਤੇ aamadmiparty ਦੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਸਾਹਿਬ ਦੀ ਕਰ ਰਿਹਾ। ਅਮਨ ਅਰੋੜਾ ਜਿਨ੍ਹਾਂ ਦਾ ਪਰਿਵਾਰਕ ਪਿਛੋਕੜ ਕਾਂਗਰਸੀ ਰਿਹਾ, congress ਚੋਂ ਇੱਧਰ ਆਏ ਤੇ ਅਜੇ ਵੀ aamadmiparty ਇਹ ਸ਼ੰਕੇ ਸ਼ੋਭੇ ਰੱਖਦੀ ਹੈ ਕਿ ਉਹਦੀਆਂ ਤਾਰਾਂ ਜੁੜੀਆਂ। ਪਹਿਲਾਂ ਵੀ ਕਈ ਵਾਰ ਰੌਲਾ ਪਿਆ ਕਿ congress ਵਾਪਸ ਜਾ ਸਕਦੇ ਆ ਸਾਰਾ ਕੁਝ, ਪਰ ਕੀ ਕੋਈ ਨਵੀਂ ਖਿਚੜੀ ਵੀ ਪੱਕ ਰਹੀ ਹੈ? ਕੀ ਕੁਝ ਨਵਾਂ ਵੀ ਹੋਣ ਜਾ ਰਿਹਾ? ਜੀ ਹਾਂ, ਅਮਨ ਅਰੋੜਾ ਸਾਹਿਬ ਦੀ ਗੱਡੀ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਜਾਣ ਲੱਗਿਆਂ ਰੋਕ ਲਈ ਗਈ। ਕੈਬਨਿਟ ਦੀ ਬੈਠਕ ਸੀ। ਕੈਬਨਿਟ ਦੀ ਬੈਠਕ ਦੇ ਵਿੱਚ ਮੁੱਖ ਮੰਤਰੀ bhagwantmann Mohali ਦੇ ਫੋਰਟਿਸ ਹਸਪਤਾਲ ਤੋਂ ਜੁੜੇ ਸੀ, ਪਰ ਮੰਤਰੀ ਉਹਨਾਂ ਦੇ ਘਰੇ ਸੀ। ਇਹ ਵੱਖਰੀ ਗੱਲ ਹੈ ਕਿ bhagwantmann ਜਦੋਂ ਮੁੱਖ ਮੰਤਰੀ ਨਹੀਂ ਬਣੇ ਸੀ ਤਦ ਕੈਪਟਨ ਅਮਰਿੰਦਰ ਦੇ ਸਮੇਂ ਨੂੰ ਲਗਾਤਾਰ ਕਹਿੰਦੇ ਸੀ ਕਿ ਕਦੇ ਸੈਕਟਰੀਏਟ ਦੀਆਂ ਪੌੜੀਆਂ ਚੜ੍ਹ ਲਿਆ ਕਰੋ, ਹੈਂ ਘਰੇ ਹੀ ਸਰਕਾਰ ਚਲਾਈ ਜਾਂਦੇ ਹੋ, ਘਰ ਚੋਂ ਹੀ ਨਹੀਂ ਨਿਕਲਦੇ। ਤੇ ਜਨਾਬ ਤੁਹਾਡੇ ਵੀ ਘਰੋਂ ਹੀ ਚੱਲ ਰਹੀ ਹੈ ਸਰਕਾਰ ਤਾਂ। ਤੁਸੀਂ ਆਪ ਫੋਰਟਿਸ ਚੋਂ ਤਾਂ ਵੀ ਮੰਤਰੀ ਘਰੇ ਹੀ ਬੁਲਾਏ, ਤਾਂ ਵੀ ਉਹ ਸੈਕਟਰੀਏਟ ਨਹੀਂ ਬਿਠਾਏ।
ਕਿੰਨੀਆਂ ਕੁ ਬੈਠਕਾਂ ਹੋਈਆਂ ਸੈਕਟਰੀ ਜਦ ਦੀ ਸਰਕਾਰ ਬਣੀ ਹੈ, ਤੇ ਜ਼ਿਆਦਾਤਰ ਬੈਠਕਾਂ ਘਰ ਹੋ ਰਹੀਆਂ। ਚਲੋ ਘਰੇ ਸੀ ਤਾਂ ਫਿਰ ਮੰਤਰੀਆਂ ਤਾਂ ਜਾਣਾ ਸੀ, ਨਾਲ ਅਧਿਕਾਰੀਆਂ ਨੇ ਵੀ ਜਾਣਾ ਸੀ। ਹੁਣ ਅਧਿਕਾਰੀਆਂ ਦੀਆਂ ਗੱਡੀਆਂ ਗੇਟ ਖੁੱਲਣ ਤੋਂ ਬਾਅਦ ਇੱਕ ਤੈਅ ਪਾਰਕਿੰਗ 'ਚ ਲੱਗ ਜਾਂਦੀਆਂ, ਅੱਗੇ ਤੱਕ ਨਹੀਂ ਜਾਂਦੀਆਂ, ਪਰ ਮੰਤਰੀਆਂ ਦੀਆਂ ਗੱਡੀਆਂ ਬਿਲਕੁਲ ਅੱਗੇ ਤੱਕ ਜਾਂਦੀਆਂ। ਤੇ ਕਹਿੰਦੇ ਜੀ ਅਮਨ ਅਰੋੜਾ ਹੋਰਾਂ ਦੀ ਗੱਡੀ ਰੋਕ ਲਈ ਗਈ, ਤੇ ਰੋਕ ਲਈ ਗਈ ਤੇ ਉੱਥੇ ਕਹਿੰਦੇ ਜੀ ਤਕਰਾਰ ਬਹਿਸ ਹੋ ਗਈ। ਹੁਣ ਸਵਾਲ ਇਹ ਸੀਗਾ ਕਿ ਕੀ ਅਮਨ ਅਰੋੜਾ ਨੂੰ ਜਿਹੜੀ ਟੀਮ ਚੈੱਕ ਕਰ ਰਹੀ ਸੀ ਉਹ ਜਾਣਦੀ ਨਹੀਂ ਸੀ? ਜੇ ਸਥਿਤੀ ਆ ਬਹੁਤ ਹੀ ਹਾਸੋਹਣੀ ਹੈ ਫਿਰ ਤਾਂ। ਮਤਲਬ ਮੁੱਖ ਮੰਤਰੀ ਦੀ ਸਿਕਿਉਰਿਟੀ 'ਚ ਲੱਗੀ ਟੀਮ ਨੂੰ ਆਪਣੇ ਪੰਜਾਬ ਦੇ ਗਿਣਵੇਂ ਚੁਣਵੇਂ ਮੰਤਰੀਆਂ 'ਚ ਦੀ ਪਹਿਚਾਣ ਨਹੀਂ, ਸੱਤਾਧਾਰੀ ਪਾਰਟੀ ਦੇ ਪ੍ਰਧਾਨ ਦੀ ਪਹਿਚਾਣ ਨਹੀਂ, ਜਾਂ ਉਹਨਾਂ ਨੂੰ ਕੋਈ ਖਾਸ ਨਿਰਦੇਸ਼ ਸੀ ਕਿ ਬਾਕੀ ਮੰਤਰੀਆਂ ਦੀ ਗੱਡੀਆਂ ਰੁਕੀਆਂ, ਕਿ ਉਹਨਾਂ ਨੂੰ ਜਾਣ ਤੋਂ ਰੋਕਿਆ? ਕਹਿੰਦੇ ਕਿ ਜੀ ਸਿਕਿਉਰਿਟੀ ਚੇਂਜ ਹੋਈ ਸੀ ਇਹ ਇਸ ਲਈ ਕਿਉਂਕਿ ਉੱਥੋਂ ਹੀ ਅਮਨ ਅਰੋੜਾ ਨੇ ਫਿਰ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਫੋਨ ਤੇ ਰਾਬਤਾ ਕਰ ਲਿਆ ਸੀ, ਕਿਹਾ ਕਿ ਡਰਾਮਾ ਮੈਂ ਵਾਪਸ ਚਲਾ ਜਾਣਾ। ਕਹਿੰਦੇ ਇੱਥੋਂ ਤੱਕ ਗੱਲ ਆਈ। ਤੇ ਕਹਿੰਦੇ ਜੀ ਗੱਡੀ ਦੀ ਤਲਾਸ਼ੀ ਦਾ ਮਸਲਾ ਸੀ, ਰੋਕਣ ਦਾ ਮਸਲਾ ਸੀ। ਕੁੱਲ ਮਿਲਾ ਕੇ ਗੱਲ ਜਿਹੜੀ ਬਾਹਰ ਕੱਢੀ ਗਈ ਜਾਂ ਆਈ ਉਹ ਆਈ ਕਿ ਨਹੀਂ ਜੀ, ਉਹ ਉਹਨਾਂ ਨੂੰ ਇੰਨਾ ਕੁ ਬੇਨਤੀ ਕੀਤੀ ਸੀ ਕਿ ਅੰਦਰ ਪਾਰਕਿੰਗ ਫੁੱਲ ਹੈ ਜੀ, ਕਿ ਤੁਸੀਂ ਆਹ ਗੇਟ ਤਾਂ ਟੱਪ ਜਾਓ, ਪਰ ਅੰਦਰ ਗੱਡੀ ਲਿਜਾਣ ਦੀ ਬਜਾਏ ਬਾਹਰ ਵਾਲੀ ਪਾਰਕਿੰਗ ਚ ਲਾ ਦਿਓ, ਜਾਂ ਗੱਡੀ ਛੱਡ ਕੇ ਤੁਹਾਨੂੰ ਵਾਪਸ ਆ ਜਾਵੇ। ਕਹਿੰਦੇ ਜੀ ਇਸ ਗੱਲ ਤੋਂ ਅਮਨ ਅਰੋੜਾ ਔਖੇ ਤੇ ਨਾਰਾਜ਼ ਹੋ ਗਏ। ਕੀ ਗੱਲ ਸਿਰਫ ਇੰਨੀ ਕੁ ਹੈ ਕਿ ਜਾਂ ਗੱਲ ਇਹ ਤੋਂ ਅੱਗੇ ਹੈ? ਜਿਹੜੀ aamadmiparty ਕਿਸੇ ਤੇ ਭਰੋਸਾ ਨਹੀਂ ਕਰਦੀ ਆਪਣੀ ਲੀਡਰਸ਼ਿਪ ਤੇ, ਤੇ ਜੇ ਮਾੜੀ ਜਿਹੀ ਕੋਈ ਹਿਲਜੁਲ ਦਿਖੇ ਜਦੇ ਕਿਸੇ ਐਕਸ਼ਨ ਮੋਡ 'ਚ ਆ ਜਾਂਦੀ ਆ, ਕੀ ਉਹ ਅਮਨ ਅਰੋੜਾ ਤੇ ਕੋਈ ਸ਼ੰਕਾ ਸ਼ੋਭਾ ਕਰ ਰਹੀ ਹੈ? ਕਹਿੰਦੇ ਅਮਨ ਅਰੋੜਾ ਦਾ ਇੱਕ ਬਹੁਤ ਨੇੜਲਾ ਸਾਥੀ ਦਲ ਬਦਲ ਗਿਆ, ਤੇ ਉਹ ਦਲ ਬਦਲੇ ਵਿਅਕਤੀ ਦੇ ਨਾਲ ਕਹਿੰਦੇ ਅਮਨ ਅਰੋੜਾ ਦੀਆਂ ਲਗਾਤਾਰ ਮੀਟਿੰਗਾਂ ਮੁਲਾਕਾਤਾਂ ਹੋ ਰਹੀਆਂ। ਉਸ ਚੋਂ aamadmiparty ਨੂੰ ਖਦਸ਼ਾ ਪੈਦਾ ਹੋ ਗਿਆ ਕਿ ਅਮਨ ਅਰੋੜਾ ਦਲ ਬਦਲਣਗੇ। ਪਰ ਇਸ ਵਾਰ ਚਰਚਾ congress ਦੀ ਨਹੀਂ, ਭਾਜਪਾ ਦੀ ਹੋ ਰਹੀ ਹੈ ਕਿ ਅਮਨ ਅਰੋੜਾ ਭਾਜਪਾ 'ਚ ਜਾ ਸਕਦੇ ਨੇ। ਦੇਖਦੇ ਹਾਂ ਜੀ ਹੁਣ ਕੀ aamadmiparty ਉਹਨਾਂ ਤੋਂ ਮੰਤਰੀ ਦੀ ਕੁਰਸੀ ਵਾਪਸ ਲੈਂਦੀ ਆ, ਜਿਵੇਂ ਕਿੰਨੇ ਵਿਭਾਗ ਵਾਪਸ ਲਏ, ਜਾਂ ਉਹਨਾਂ ਤੋਂ ਪ੍ਰਧਾਨਗੀ ਵਾਪਸ ਲੈਂਦੀ ਆ, ਜਾਂ ਫਿਰ ਦੋਵੇਂ ਪਹਿਲਾਂ ਲੈ ਲੈਣਗੇ, ਜਾਂ ਦੋਵੇਂ ਛੱਡ ਕੇ ਚਲੇ ਜਾਣਗੇ, ਜਾਂ ਕੁਝ ਵੀ ਨਹੀਂ ਹੋਏਗਾ, ਕਿਉਂਕਿ ਅਜੇ ਸਵਾ ਸਾਲ ਪਿਆ। ਪਰ ਐ ਨੇੜੇ ਜਾ ਕੇ ਜੇ ਤੁਸੀਂ ਦਲ ਬਦਲੋਗੇ ਫਿਰ ਸਥਿਤੀ ਹੋਰ ਤਰ੍ਹਾਂ ਦੀ ਹੁੰਦੀ ਹੈ, ਜੇ ਹੁਣ ਬਦਲੋਗੇ ਤਾਂ ਹੋਰ ਤਰ੍ਹਾਂ ਦੀ ਹੁੰਦੀ ਹੈ। ਕੀ ਕੱਲਾ ਮਾਮਲਾ ਅਮਨ ਅਰੋੜਾ ਤੱਕ ਖੜਾ ਕਿ ਹੋਰ ਕੈਬਨਿਟ ਮੰਤਰੀਆਂ ਤੇ aamadmiparty ਦੇ ਐਮਐਲਏ 'ਚ ਵੀ ਹਲਚਲ ਹੈਗੀ ਹੈ?
ਇਹਨਾਂ ਦਾ ਤਾਂ ਐਮਪੀ ਬੰਦਾ ਜਲੰਧਰ ਤੋਂ ਦੁਬਾਰਾ ਟਿਕਟ ਮਿਲੀ ਹੋਈ ਤਾਂ bjp ਚਲਾ ਗਿਆ ਸੀ। ਇਹਨਾਂ ਦਾ ਐਮਐਲਏ ਜਿਹੜਾ ਪ੍ਰੈਸ ਕਾਨਫਰੰਸ ਕਰਦਾ ਸੀ ਕਿ ਸਾਨੂੰ ਜੀ bjp ਖਰੀਦਣ ਨੂੰ ਫਿਰਦੀ ਆ, ਉਹ bjp ਚਲਾ ਗਿਆ। ਤੇ ਇਹਦਾ ਮਤਲਬ ਕੀ ਅਮਨ ਅਰੋੜਾ ਲਈ ਵੀ ਜਾਣਾ ਔਖਾ ਨਹੀਂ? ਕੀ ਹੋਣ ਜਾ ਰਿਹਾ ਕੁਛ? ਚਲੋ, ਇਹਦੇ ਨਾਲ ਹੀ ਜੁੜਦਾ ਪਹਿਲੂ ਹੈ, ਉਹ ਹੈ ਜੀ ਹਰਮੀਤ ਸਿੰਘ ਪਠਾਨਮਾਜਰਾ। ਪੁਲਿਸ ਲਗਾਤਾਰ ਲੱਭ ਰਹੀ ਹੈ, ਪਰ ਉਹ ਲੱਭਿਆ ਨਹੀਂ ਲੱਭਦੇ। ਹੁਣ ਇਹ ਨੁਕਤਾ ਕਿੱਥੇ ਜੁੜਦਾ ਹੈ ਕਿ ਜੇ ਮੁੱਖ ਮੰਤਰੀ ਸਾਹਿਬ ਕੱਲ ਕੈਬਨਿਟ ਦੀ ਬੈਠਕ ਅੰਦਰੋਂ ਹਸਪਤਾਲ ਚੋਂ ਲੈ ਰਹੇ ਸੀ, ਤਾਂ ਸਿਕਿਉਰਿਟੀ ਨੂੰ ਹਦਾਇਤ ਕਿਹਨੇ ਦਿੱਤੀ ਕਿ ਗੱਡੀ ਕਿਹਦੀ ਰੋਕਣੀ ਹੈ, ਕਿਹਨੂੰ ਚੈੱਕ ਕਰਨਾ, ਕਿਹਨੂੰ ਪੁੱਛਣਾ, ਕਿਹਨੂੰ ਟੋਕਣਾ? ਇਹਦਾ ਮਤਲਬ bhagwantmann ਦੀ ਬਜਾਏ ਦਿੱਲੀ ਵਾਲੀ ਟੀਮ ਦੀ ਚੱਲ ਰਹੀ ਸੀ ਉੱਥੇ, ਤੇ ਉਹੀ ਦਿੱਲੀ ਵਾਲੀ ਟੀਮ ਪਠਾਨਮਾਜਰੇ ਦੇ ਮਗਰ ਪਈ ਹੈ, ਪਰ bhagwantmann ਨਹੀਂ ਪਈ। ਕੀ ਇਹ ਮੰਨ ਲਈਏ? ਕਿਉਂਕਿ ਜੇ ਗ੍ਰਹਿ ਮੰਤਰੀ ਵੀ ਨੇ ਭਗਵੰਤ ਮਾਨ ਹੋਰੀ, ਮੁੱਖ ਮੰਤਰੀ ਵੀ ਨੇ, ਜੇ ਉਹ ਚਾਹਣ, ਜੇ ਉਹਨਾਂ ਦੀ ਇੱਛਾ ਹੋਵੇ ਤਾਂ ਇਹ ਹੋ ਸਕਦਾ ਕਿ ਪੁਲਿਸ ਪਠਾਨਮਾਜਰੇ ਨੂੰ ਲੱਭ ਨਾ ਸਕੇ, ਜਾਂ ਪਠਾਨਮਾਜਰੇ ਦੀ ਇੰਨੀ ਪਹੁੰਚ ਅਪਰੋਚ ਹੋਗੀ। ਵੈਸੇ ਪੁਲਿਸ ਲੱਭ ਰਹੀ ਹੈ। ਪਠਾਨਮਾਜਰਾ ਦੀ ਤਲਾਸ਼ ਦੇ ਵਿੱਚ ਪੰਜਾਬ ਪੁਲਿਸ ਕਹਿੰਦੇ ਜੀ ਗਵਾਲੀਅਰ ਤੱਕ ਅੱਪੜ ਗਈ। ਮੱਧ ਪ੍ਰਦੇਸ਼ ਦੇ ਗਵਾਲੀਅਰ ਖੇਤਰ ਦੇ ਵਿੱਚ ਕਹਿੰਦੇ ਜੀ ਪਿੰਡ ਹੈ ਦਾਦੂਮਾਰ। ਦਾਦੂਮਾਰ ਦੇ ਵਿੱਚ ਕਹਿੰਦੇ ਜੀ ਅਕਸਰ ਹਰਮੀਤ ਸਿੰਘ ਪਠਾਨਮਾਜਰਾ ਦਾ ਆਉਣ ਜਾਣ ਰਹਿੰਦਾ ਰਿਹਾ। ਕਹਿੰਦੇ ਜੀ ਇੱਥੇ ਉਹਨਾਂ ਦੀ ਜ਼ਮੀਨ ਜਾਇਦਾਦ ਹੈ, ਜਿੱਥੇ ਉਹ ਅਕਸਰ ਆਉਂਦੇ ਜਾਂਦੇ ਰਹਿੰਦੇ ਨੇ, ਉੱਥੇ ਦੇਖੇ ਜਾਂਦੇ ਰਹੇ ਨੇ। ਤੇ ਜੀ ਉਸ ਥਾਂ ਦੇ ਉੱਤੇ ਵੀ ਭਾਲਣ ਦੇ ਲਈ ਪੰਜਾਬ ਪੁਲਿਸ ਦੀ ਟੀਮ ਉੱਥੇ ਛਾਪੇਮਾਰੀ ਕਰ ਰਹੀ ਹੈ। ਹਰਿਆਣੇ ਵੀ ਲੱਭ ਰਹੀ ਹੈ, ਰਿਸ਼ਤੇਦਾਰਾਂ ਦੇ ਉੱਥੇ ਵੀ ਲੱਭ ਰਹੀ ਹੈ। ਹਰਿਆਣੇ ਤੋਂ ਕਹਿੰਦੇ ਗ੍ਰਿਫਤਾਰ ਵੀ ਕਰ ਲਿਆ ਸੀ, ਪਰ ਪਠਾਨਮਾਜਰਾ ਪਕੜ 'ਚ ਨਹੀਂ ਆ ਰਹੇ। ਕੀ ਦਿੱਲੀ ਵਾਲੇ ਫੜਨਾ ਚਾਹੁੰਦੇ ਨੇ ਪਰ ਪੰਜਾਬ ਵਾਲੇ ਬਚਾਉਣਾ ਚਾਹੁੰਦੇ ਨੇ? ਕੀ ਪੰਜਾਬ ਵਾਲੇ ਫੜਨਾ ਚਾਹੁੰਦੇ ਨੇ, ਕਿਸੇ ਹੋਰ ਦੀ ਸ਼ਹਿ ਤੇ, ਦੂਜੀ ਪਾਰਟੀ ਦੀ ਸ਼ਹਿ ਤੇ ਬਚ ਰਹੇ ਨੇ? ਕੀ ਇਹ ਵੀ ਕਨੈਕਸ਼ਨ ਜਾ ਕੇ bjp ਨਾਲ ਜੁੜੂਗਾ? ਜਿਸ ਤਰ੍ਹਾਂ ਦਾ ਮਾਹੌਲ ਬਣਾਇਆ ਸੀ ਹਰਮੀਤ ਸਿੰਘ ਪਠਾਨਮਾਜਰਾ ਨੇ ਦਿੱਲੀ ਵਾਲਿਆਂ ਦੇ ਖਿਲਾਫ ਮੋਰਚਾ ਖੋਲ੍ਹ ਕੇ, ਹੈਂ ਮੰਤਰੀਆਂ ਐਮਐਲਏ ਨੂੰ ਚੈਲੰਜ ਕਰਕੇ, ਉੱਥੋਂ ਦਾ ਅੰਦਾਜ਼ੇ ਲੱਗ ਰਹੇ ਸੀ ਕਿ ਲੈ ਵੀ ਪਾਰਟੀ ਬਦਲਣੀ ਆ। ਪਰ ਜਦੋਂ ਇਹ ਕਾਂਡ ਹੋਇਆ ਫਿਰ ਕੁਝ ਦਿਨ ਇਹ ਕਹਿਣ ਲੱਗੇ ਕਿ ਇਸ ਕਾਂਡ ਕਰਕੇ ਉਹਨਾਂ ਨੇ ਮੁੱਦਾ ਬਣਾਇਆ ਉਹ। ਪਰ ਹੁਣ ਵੀ ਇਹ ਸਵਾਲ ਖੜਾ ਕਿ ਕਿਤੇ ਹਰਮੀਤ ਸਿੰਘ ਪਠਾਨਮਾਜਰਾ ਵੀ ਦਲ ਬਦਲਣ ਵਾਲਾ ਤਾਂ ਨਹੀਂ? ਸਵਾਲ ਇਹ ਹੈ ਕਿ ਚਾਹੇ ਹਰਮੀਤ ਸਿੰਘ ਪਠਾਨਮਾਜਰਾ, ਚਾਹੇ ਅਮਨ ਅਰੋੜਾ, ਜਾਂ ਇਹ ਕਤਾਰ ਲੰਬੀ ਹੋ ਗਈ ਹੁਣ, ਕਿਉਂਕਿ aamadmiparty ਦੇ ਬਹੁ ਗਿਣਤੀ ਐਮਐਲਏ ਤੇ ਮੰਤਰੀ ਇਹ ਜਾਣਦੇ ਨੇ ਕਿ ਅਗਲੀ ਵਾਰ ਸਾਨੂੰ ਟਿਕਟ ਨਹੀਂ ਮਿਲਣੀ, ਤੇ ਜੇ ਟਿਕਟ ਮਿਲੀ ਤਾਂ ਪੰਜਾਬ 'ਚ ਵੋਟਾਂ ਮੰਗਣ ਲਈ ਉਹ ਮਾਹੌਲ ਨਹੀਂ ਮਿਲਣਾ ਜੋ ਪਿਛਲੀ ਵਾਰ ਮਿਲ ਗਿਆ।
ਤੇ ਇਸ ਲਈ ਹੁਣ ਪਠਾਨਮਾਜਰਾ ਨੂੰ ਪੁਲਿਸ ਤਾਂ ਮੱਧ ਪ੍ਰਦੇਸ਼ ਦੇ ਵਿੱਚ ਗਵਾਲੀਅਰ 'ਚ ਲੱਭਦੀ ਫਿਰ ਰਹੀ ਆ, ਪਰ ਜਨਾਬ ਇਹਨਾਂ ਦੇ ਖਿਲਾਫ ਜਿਹੜੀ ਸ਼ਿਕਾਇਤਕਰਤਾ ਬੀਬੀ ਆ, ਉਹਨਾਂ ਦਾ ਵਕੀਲ ਹੈ ਜਿਹੜਾ, ਉਹ ਤਾਂ ਆਪਣਾ ਵਕਾਲਤਨਾਮਾ ਹੀ ਵਾਪਸ ਲੈ ਕੇ ਤੁਰ ਗਿਆ। ਜੀ ਹਾਂ, ਹਰਮੀਤ ਸਿੰਘ ਪਠਾਨਮਾਜਰਾ ਦੀ ਗ੍ਰਿਫਤਾਰੀ ਤੋਂ ਲੈ ਕੇ ਭੱਜਣ ਦੇ ਮਾਮਲੇ ਤੱਕ ਕੁਝ ਬੰਦੇ ਪੁਲਿਸ ਨੇ ਗ੍ਰਿਫਤਾਰ ਕੀਤੇ ਹੋਏ ਨੇ, ਉਹ ਗਿਆਰਾਂ ਕੁ ਬੰਦੇ ਨੇ ਤੇ ਉਹ ਉਹਨਾਂ ਨੂੰ ਲਗਾਤਾਰ ਪੇਸ਼ ਕੀਤਾ ਜਾ ਰਿਹਾ ਸੀ। ਹੁਣ ਉਹਨਾਂ ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ ਗਿਆ ਚੌਦਾਂ ਕੁ ਦਿਨਾਂ ਲਈ। ਪਰ ਹਰਮੀਤ ਸਿੰਘ ਪਠਾਨਮਾਜਰਾ ਦੀ ਜ਼ਮਾਨਤ ਦੀ ਅਰਜ਼ੀ ਲੱਗੀ ਹੋਈ ਹੈ। ਉਹ ਜ਼ਮਾਨਤ ਦੀ ਅਰਜ਼ੀ ਤੇ ਲੰਘੇ ਕੱਲ੍ਹ ਸੁਣਵਾਈ ਸੀ, ਮਤਲਬ ਅੱਠ ਤਰੀਕ ਨੂੰ, ਅੱਠ ਸਤੰਬਰ ਨੂੰ ਉਸ ਐਪਲੀਕੇਸ਼ਨ ਤੇ ਸੁਣਵਾਈ ਸੀ। ਮੰਨਿਆ ਜਾ ਰਿਹਾ ਸੀ ਕਿ ਕੋਈ ਫੈਸਲਾ ਆ ਵੀ ਸਕਦਾ, ਜ਼ਮਾਨਤ ਮਿਲਣੀ ਹੈ, ਨਹੀਂ ਮਿਲਣੀ, ਕੀ ਹੁੰਦਾ। ਤੇ ਪਰ ਜਿਹੜੀ ਸ਼ਿਕਾਇਤਕਰਤਾ ਬੀਬੀ ਹੈ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ, ਉਹਨਾਂ ਦਾ ਜਿਹੜਾ ਵਕੀਲ ਆ ਉਹਨੇ ਅਚਾਨਕ ਕਿਹਾ ਜੀ ਕਿ ਮੈਂ ਆਪਣੇ ਨਿੱਜੀ ਕਾਰਨਾਂ ਕਰਕੇ ਇਸ ਕੇਸ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ, ਇਹਦੀ ਪੈਰਵੀ ਨਹੀਂ ਕਰ ਸਕਦਾ, ਇਸ ਲਈ ਮੈਂ ਆਪਣਾ ਵਕਾਲਤਨਾਮਾ ਵਾਪਸ ਲੈਣਾ। ਕਹਿੰਦੇ ਜੀ ਬੀਬੀ ਤਾਂ ਦੇਖਦੀ ਰਹਿ ਗਈ। ਸ਼ਿਕਾਇਤਕਰਤਾ ਧਿਰ ਨੇ ਫਿਰ ਜੱਜ ਸਾਹਿਬ ਨੂੰ ਬੇਨਤੀ ਕੀਤੀ ਕਿ ਜੀ ਸਾਨੂੰ ਸਮਾਂ ਦਿਓ, ਸਾਨੂੰ ਨਵਾਂ ਵਕੀਲ ਕਰਨਾ ਪੈਣਾ। ਹੁਣ ਵਕੀਲ ਦਾ ਵਕਾਲਤਨਾਮਾ ਵਾਪਸ ਲੈਣਾ, ਕੀ ਇਹ ਉਸ ਧਿਰ ਦਾ ਦਬਾਅ ਹੈ ਜਿੱਧਰ ਪਠਾਨਮਾਜਰੇ ਨੇ ਜਾਣਾ, ਜਾਂ ਉਸ ਧਿਰ ਦਾ ਦਬਾਅ ਹੈ ਜਿਹੜੀ ਧਿਰ ਦੇ ਵਿੱਚੋਂ ਅਜੇ ਵੀ ਸੱਤਾਧਾਰੀ ਦੇ ਨਾਲ ਹੈਗਾ, ਉਹਨਾਂ ਚੋਂ ਕੋਈ ਧਿਰ ਦਬਾਅ ਬਣਾ ਰਹੀ ਹੈ ਵਕੀਲ ਸਾਹਿਬ ਤੇ, ਜਾਂ ਪਠਾਨਮਾਜਰੇ ਦਾ ਆਪਣਾ ਇੰਨਾ ਦਬਦਬਾ ਹੈ, ਜਾਂ ਵਕੀਲ ਨੂੰ ਲੱਗਿਆ ਕਿ ਇਸ ਕੇਸ ਦੇ ਵਿੱਚ ਬਦਨਾਮੀ ਹੋਣੀ ਹੈ, ਇਹ ਗਲਤ ਕੇਸ ਬਣਾਇਆ ਗਿਆ, ਰਾਜਨੀਤਿਕ ਕੇਸ ਹੈ ਤਾਂ, ਜਾਂ ਸੱਚਮੁੱਚ ਵਕੀਲ ਦਾ ਕੋਈ ਨਿੱਜੀ ਪਹਿਲੂ ਹੈ। ਪਰ ਜੀ ਅਗਲਾ ਵਕਾਲਤਨਾਮਾ ਆਪਣਾ ਲੈ ਕੇ ਵਾਪਸ ਹੋ ਗਿਆ ਤੇ ਹੋ ਗਿਆ। ਹਾਂ, ਹੁਣ ਇਸ ਮਸਲੇ ਤੇ ਦਸ ਤਰੀਕ ਮਿਲ ਗਈ ਹੈ, ਅਗਲੀ ਸੁਣਵਾਈ ਦਸ ਤਰੀਕ ਨੂੰ ਹੋਣੀ ਹੈ ਤੇ ਉਸ ਦਿਨ ਦੇਖਦੇ ਹਾਂ ਇਸ ਪਹਿਲੂ ਤੇ ਕੀ ਹੋਊਗਾ। ਸੋ ਹਰਮੀਤ ਸਿੰਘ ਪਠਾਨਮਾਜਰਾ ਅਜੇ ਪੁਲਿਸ ਦੀ ਗ੍ਰਿਫਤ ਤੋਂ ਵੀ ਬਾਹਰ ਹੈ ਤੇ ਜ਼ਮਾਨਤ ਵੀ ਅਜੇ ਨਹੀਂ ਮਿਲੀ। ਹੁਣ ਲੰਘੇ ਕੱਲ੍ਹ ਨੂੰ ਦੁਬਾਰਾ ਇਹਦੇ ਤੇ ਸੁਣਵਾਈ ਹੋਣੀ ਹੈ। ਹਾਂ, ਇਹ ਸਭ ਦੇ ਦਰਮਿਆਨ ਪੰਜਾਬ ਦਾ ਜਿਹੜਾ ਪੰਜਾਬ ਸਰਕਾਰ ਦਾ ਵਕੀਲ ਆ, ਜਿਹੜਾ ਸਰਕਾਰੀ ਵਕੀਲ ਨੇ, ਉਹਨਾਂ ਨੇ ਇਹ ਦੱਸਿਆ ਕਿ ਜੀ ਸਾਡੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਤੇ ਉਹ ਬੰਦੇ ਜੀ ਜਿਨ੍ਹਾਂ ਨੇ ਭਜਾਇਆ ਸੀ ਉਹ ਫੜੇ ਨੇ, ਉਹਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜਿਆ। ਸੋ ਉਹਨਾਂ ਨੇ ਆਪਣਾ ਪੱਖ ਦਲੀਲ ਰੱਖੀ ਆ, ਪਰ ਹੁਣ ਦੇਖਦੇ ਹਾਂ ਜੀ ਸ਼ਿਕਾਇਤਕਰਤਾ ਬੀਬੀ ਵੱਲੋਂ ਅਗਲਾ ਵਕੀਲ ਕੌਣ ਆਉਂਦਾ ਤੇ ਪਹਿਲਾਂ ਜ਼ਮਾਨਤ ਮਿਲਦੀ ਹੈ ਕਿ ਪਠਾਨਮਾਜਰਾ ਫੜਿਆ ਜਾਂਦਾ। ਅਜੇ ਇਹ ਪਹਿਲੂ ਵੀ ਸਾਰਾ ਇਸੇ ਤਰ੍ਹਾਂ ਚੱਲ ਰਿਹਾ ਤੇ ਦੋਵਾਂ ਮਾਮਲਿਆਂ ਨੂੰ ਪੰਜਾਬ ਦੀ ਰਾਜਨੀਤੀ 'ਚ aamadmiparty ਦੀ ਰਾਜਨੀਤੀ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ, ਅਮਨ ਅਰੋੜਾ ਤੇ ਹਰਮੀਤ ਸਿੰਘ ਪਠਾਨਮਾਜਰਾ ਦੇ ਨੂੰ। ਇਸ ਨੁਕਤੇ ਤੇ ਵੀ ਕਾਫੀ ਚਰਚਾ ਕਿ ਕਿਤੇ ਦੋ ਇਕੱਠੇ ਤਾਂ ਨਹੀਂ ਕਿਸੇ ਦਿਨ ਸ਼ਾਮਲ ਹੋਣ ਜਾ ਰਹੇ। ਤੇ ਕਹਿੰਦੇ ਕੁਝ ਮੰਤਰੀਆਂ ਨੇ ਤਾਂ ਇਹ ਵੀ ਕਿਹਾ ਅਮਨ ਅਰੋੜਾ ਹੋਰਾਂ ਨੂੰ ਕਿ ਭਾਈ ਜਾਣ ਤੋਂ ਪਹਿਲਾਂ ਦੱਸ ਜ਼ਰੂਰ ਦਿਓ। ਪਰ ਅਜੇ ਤੱਕ ਨਾ ਸਰਕਾਰ ਵੱਲੋਂ ਇਸ ਮਸਲੇ ਤੇ ਕੋਈ ਬਿਆਨ ਆਇਆ ਤੇ ਨਾ ਹੀ ਅਮਨ ਅਰੋੜਾ ਨੇ ਕੋਈ ਮੂੰਹ ਖੋਲ੍ਹਿਆ। ਪਰ ਇਹ ਚਰਚਾਵਾਂ ਜ਼ਰੂਰ ਪੁਖਤਾ ਤੌਰ ਤੇ ਬਾਹਰ ਆਈਆਂ, ਜਿਹਦਾ ਜ਼ਿਕਰ ਆਪਾਂ ਇੱਥੇ ਕਰ ਰਹੇ ਹਾਂ।
ਉਪ ਰਾਸ਼ਟਰਪਤੀ ਦੀ ਚੋਣ ਦੇ ਲਈ ਵੋਟਾਂ ਦਾ ਕੰਮ ਨਿਬੜ ਗਿਆ। ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋਵੋਗੇ, ਤਦ ਤੱਕ ਹੋ ਸਕਦਾ ਨਤੀਜੇ ਵੀ ਆ ਜਾਣ। ਬੇਸ਼ੱਕ ਪਹਿਲੀ ਨਜ਼ਰ ਇਹ ਸਪਸ਼ਟ ਦਿਖ ਰਿਹਾ ਹੈ ਕਿ ਐਨਡੀਏ ਦਾ ਪਲੜਾ ਵੀ ਭਾਰੀ ਹੈ, ਐਨਡੀਏ ਕੋਲ ਗਿਣਤੀ ਵੀ ਹੈ, ਪਰ ਤਾਂ ਵੀ ਉਹਨਾਂ ਦੇ ਵਿੱਚ ਤਣਾਅ ਵੀ ਦੇਖਿਆ ਗਿਆ ਅੱਜ। ਦੂਸਰੇ ਪਾਸੇ ਇੰਡੀਆ ਗੱਠਜੋੜ ਹੈ, ਜਿਹਨੂੰ ਪਤਾ ਹੈ ਕਿ ਅਸੀਂ ਗਿਣਤੀ ਪੱਖੋਂ ਪੂਰੇ ਨਹੀਂ ਹਾਂ, ਪਰ ਤਾਂ ਵੀ ਉਹ ਰਿਲੈਕਸ ਮੋਡ 'ਚ ਨਜ਼ਰ ਆ ਰਹੇ ਸੀ ਕਿ ਆਪਾਂ ਸਰਕਾਰ ਤੇ ਸੱਤਾਧਾਰੀ ਧਿਰ ਤੇ ਦਬਾਅ ਬਣਾਉਣ 'ਚ ਕਾਮਯਾਬ ਹੋਏ। ਜੀ ਹਾਂ, ਧਨਖੜ ਹੋਰਾਂ ਦੇ ਇਸ ਮਾਨਸੂਨ ਸੈਸ਼ਨ ਦੇ ਦੌਰਾਨ ਅਚਨਚੇਤ ਦਿੱਤੇ ਅਸਤੀਫੇ ਨੇ ਕਈ ਤਰ੍ਹਾਂ ਦੀ ਚਰਚਾ ਛੇੜੀ ਤੇ ਉਸ ਤੋਂ ਬਾਅਦ ਆਖਰ ਉਮੀਦਵਾਰ ਆਏ ਤੇ ਦੋਵੇਂ ਉਮੀਦਵਾਰ ਜਦੋਂ ਇੱਕ ਖੇਤਰ ਤੋਂ ਆਏ ਤਾਂ ਉਸ ਖੇਤਰ ਦੀਆਂ ਰਾਜਨੀਤਿਕ ਧਿਰਾਂ ਦੇ ਉੱਤੇ ਵੀ ਦਬਾਅ ਵਧਿਆ। ਇਸ ਲਈ ਸੱਤਾਧਾਰੀ ਧਿਰ ਦਬਾਅ ਸੀ। ਐਨਡੀਏ ਵੱਲੋਂ ਸੀਪੀ ਰਾਧਾ ਕ੍ਰਿਸ਼ਨਨ ਤੇ ਇੰਡੀਆ ਗੱਠਜੋੜ ਵੱਲੋਂ ਸੁਦਰਸ਼ਨ ਰੈਡੀ ਇਹ ਮੈਦਾਨ 'ਚ ਨੇ ਤੇ ਵੋਟਾਂ ਪੈਣ ਦੀ ਪ੍ਰਕਿਰਿਆ ਜਾਰੀ ਹੈ, ਹੈ ਨਾ। ਜਦੋਂ ਤੱਕ ਇਹ ਪ੍ਰੋਗਰਾਮ ਤੁਹਾਡੇ ਤੱਕ ਅੱਪੜਨਾ, ਤਦ ਤੱਕ ਨਤੀਜੇ ਆ ਜਾਣੇ ਆ, ਕਿਉਂਕਿ ਲਗਭਗ ਵੋਟ ਦਾ ਕੰਮ ਮੁਕੰਮਲ ਹੋ ਗਿਆ। ਪਰ ਜਿਹੜੀ ਗੱਲ ਇਹਦੇ ਵਿੱਚ ਗੌਰ ਮੰਗਦੀ ਹੈ, ਉਹ ਅਹਿਮ ਤੌਰ ਤੇ ਇਹ ਹੈ ਕਿ ਸ਼੍ਰੋਮਣੀ akalidal ਨੇ ਤੇ ਸ਼੍ਰੋਮਣੀ akalidal ਵਾਰਸ ਪੰਜਾਬ ਨੇ, ਇਹਨਾਂ ਦੋਵਾਂ ਪਾਰਟੀਆਂ ਨੇ ਇਸ ਵੋਟ ਪ੍ਰਕਿਰਿਆ 'ਚ ਹਿੱਸਾ ਨਹੀਂ ਲਿਆ। ਇਹ ਤੋਂ ਬਿਨਾਂ ਵੀ ਬੀਆਰਐਸ ਤੇ ਬੀਜੇਡੀ, ਇਹਨਾਂ ਦੋਵਾਂ ਦਲਾਂ ਨੇ ਵੀ ਇਸ ਉਪ ਰਾਸ਼ਟਰਪਤੀ ਦੀ ਚੋਣ 'ਚ ਹਿੱਸਾ ਨਹੀਂ ਲਿਆ। ਸ਼੍ਰੋਮਣੀ akalidal ਦਾ ਤਰਕ ਤਾਂ ਇਹ ਹੈ ਜੀ ਕਿ ਹੜ੍ਹ ਦਾ ਮਾਹੌਲ ਹੈ ਜੀ, ਸਾਡੇ ਲਈ ਪਹਿਲਾਂ ਹੜ੍ਹ ਨੇ। ਇਸੇ ਤਰਕ ਨੂੰ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਅੱਗੇ ਰੱਖਿਆ ਕਿ ਜੀ ਪਹਿਲਾਂ ਸਾਡੇ ਲਈ ਆਪਣੇ ਲੋਕ ਨੇ, ਵੋਟ ਨਹੀਂ ਹੈ, ਇਸ ਲਈ ਉਹਨਾਂ ਨੇ। ਤੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਹੱਕ ਮਿਲਿਆ ਸੀਗਾ ਕਿ ਉਹ ਉੱਥੋਂ ਆਪਣੀ ਵੋਟ ਪਾ ਕੇ ਲਿਫਾਫੇ ਰਾਹੀਂ ਸੀਲ ਬੰਦ ਕਰਕੇ ਦੇਣ ਤੇ ਤੁਰੰਤ ਉਨੀ ਦੇਰ 'ਚ ਡਿਬਰੂਗੜ੍ਹ ਤੋਂ ਉੱਥੇ ਪਹੁੰਚਦੀ ਕੀਤੀ ਜਾਵੇ, ਪਰ ਉਹਨਾਂ ਨੇ ਵੀ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੀ ਕਹਿੰਦੇ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਸੋ ਪੰਜਾਬ ਦੇ ਤਿੰਨ ਮੈਂਬਰ ਪਾਰਲੀਮੈਂਟ ਨੇ ਤੇਰਾਂ ਦੇ ਵਿੱਚੋਂ ਸਿੱਧੇ ਰੂਪ 'ਚ ਆਪਣੇ ਆਪ ਨੂੰ ਉਪ ਰਾਸ਼ਟਰਪਤੀ ਦੀ ਚੋਣ ਤੋਂ ਬਾਹਰ ਰੱਖਿਆ। ਤੇ ਇਸ ਤਰ੍ਹਾਂ ਦੋ ਦਲ ਵੀ ਤੁਸੀਂ ਕਹਿ ਸਕਦੇ ਹੋ, akalidal ਦਾ ਇੱਕੋ ਨੁਮਾਇੰਦਾ ਹਰਸਿਮਰਤ ਕੌਰ ਬਾਦਲ ਤੇ akalidal ਵਾਰਸ ਪੰਜਾਬ ਦੇ ਹਵਾਲੇ ਨਾਲ ਜੇ ਦੇਖੀਏ ਤਾਂ ਦੋ ਜਿੱਤੇ ਆਜ਼ਾਦ ਹੁਣ ਉਸ ਦਲ ਦੇ ਨਾਲ ਜੁੜੇ ਹੋਏ ਨੇ, ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ, ਇਹਨਾਂ ਦੋਵਾਂ ਨੇ ਵੀ ਇਨਕਾਰ ਕੀਤਾ। ਹਾਂ, ਜੇਕਰ ਆਪਾਂ ਓਵਰਆਲ ਗੱਲ ਕਰੀਏ ਤਾਂ ਇਸ ਸਥਿਤੀ ਦੇ ਵਿੱਚ ਸਥਿਤੀ ਇਹ ਹੈ ਕਿ ਸਭ ਤੋਂ ਪਹਿਲਾਂ ਨਰਿੰਦਰ modi ਹੋਰਾਂ ਨੇ ਵੋਟ ਪਾਈ, ਉਸ ਤੋਂ ਬਾਅਦ ਫਿਰ ਬਾਕੀ ਮੰਤਰੀ ਮੰਡਲ ਨੇ ਵੀ ਵੋਟ ਪਾਈ, ਅਮਿਤ ਸ਼ਾਹ ਤੇ ਹੋਰਨਾਂ ਨੇ ਵੀ, ਮੈਂ ਵਿਰੋਧੀ ਧਿਰਾਂ ਵੱਲੋਂ ਵੀ ਖੜਗੇ ਹੋਰਾਂ ਨੇ ਵੀ, ਰਾਹੁਲ ਪ੍ਰਿਯੰਕਾ ਨੇ ਵੀ, ਉਹ ਸਾਰੇ ਵੀ ਵੋਟ ਪਾਉਣ ਗਏ। ਪਰ ਜਿਹੜੀ ਮੌਜੂਦਾ ਸਥਿਤੀ ਹੈ, ਤਿੰਨ ਸੌ ਇਕਾਨਵੇਂ ਵੋਟਾਂ ਚਾਹੀਦੀਆਂ ਨੇ ਉਪ ਰਾਸ਼ਟਰਪਤੀ ਬਣਨ ਲਈ। ਲੋਕ ਸਭਾ ਤੇ ਰਾਜ ਸਭਾ ਦੀਆਂ ਮਿਲਾ ਕੇ ਕੁੱਲ ਵੋਟਾਂ ਚੋਂ ਤਿੰਨ ਸੌ ਇਕਾਨਵੇਂ ਵੋਟਾਂ ਹਾਸਲ ਕਰਨੀਆਂ। ਲੋਕ ਸਭਾ ਦੀਆਂ ਪੰਜ ਸੌ ਬਿਆਲੀ ਵੋਟਾਂ ਨੇ, ਇੱਕ ਸੀਟ ਖਾਲੀ ਪਈ ਹੈ, ਪੰਜ ਸੌ ਤਰਤਾਲੀ ਹੁੰਦੀਆਂ ਨੇ, ਪੰਜ ਸੌ ਬਿਆਲੀ ਨੇ। ਰਾਜ ਸਭਾ ਦੀਆਂ ਦੋ ਸੌ ਉਨਤਾਲੀ ਵੋਟਾਂ ਨੇ ਇਸ ਮੌਕੇ ਤੇ ਸੋਲਾਂ ਦੇ ਕਰੀਬ ਸੀਟਾਂ ਖਾਲੀ ਨੇ।
ਇਸ ਤਰ੍ਹਾਂ ਕੁੱਲ ਮੈਂਬਰ ਪਾਰਲੀਮੈਂਟ ਜਿਹੜੇ ਇਸ ਮੌਕੇ ਲੋਕ ਸਭਾ ਤੇ ਰਾਜ ਸਭਾ ਦੇ ਵੋਟ ਪਾਉਣ ਲਈ ਹੈਗੇ ਨੇ, ਉਹ ਸੱਤ ਸੌ ਇਕਿਆਸੀ ਨੇ, ਤੇ ਇਹਨਾਂ ਦੇ ਵਿੱਚੋਂ ਭਾਜਪਾ ਸਣੇ ਇੰਡੀਆ ਗੱਠਜੋੜ, ਜਿਹੜਾ ਐਨਡੀਏ ਗੱਠਜੋੜ ਹੈ ਭਾਜਪਾ ਦਾ, ਉਹਦੇ ਵਿੱਚ ਚਾਰ ਸੌ ਬਿਆਲੀ ਮੈਂਬਰ ਪਾਰਲੀਮੈਂਟ ਨੇ। ਉਹਨਾਂ ਕੋਲ ਬਹੁਮਤ ਲਈ ਤਿੰਨ ਸੌ ਇਕਾਨਵੇਂ ਚਾਹੀਦੇ ਨੇ। ਹੁਣ ਚਾਰ ਸੌ ਬਿਆਲੀ ਦੇ ਬਿਆਲੀ ਉਹਨਾਂ ਨੂੰ ਭੁਗਤਦੇ ਨੇ ਕਿ ਨਹੀਂ, ਇਹ ਉਹਨਾਂ ਲਈ ਚੁਣੌਤੀ ਹੈ। ਦੂਸਰੇ ਪਾਸੇ ਇੰਡੀਆ ਗੱਠਜੋੜ ਦੇ ਕੋਲ ਬਹੱਤਰ ਵੋਟਾਂ ਘੱਟ ਨੇ, ਉਹਨਾਂ ਕੋਲ ਸਿਰਫ ਤਿੰਨ ਸੌ ਉੱਨੀ ਨੇ। ਤਿੰਨ ਸੌ ਉੱਨੀ ਤੋਂ ਵੱਧ ਜਾਣ, ਚਾਹੇ ਜਿੱਤਣ ਨਾ, ਇਹ ਉਹਨਾਂ ਦੀ ਪ੍ਰਾਪਤੀ ਹੋਊਗੀ, ਤੇ ਜੇ ਤਿੰਨ ਸੌ ਉੱਨੀ ਤੋਂ ਘਟੀਆਂ ਤਾਂ ਉਹਨਾਂ ਲਈ ਵੱਡੀ ਫਜੀਹਤ ਹੋਊਗੀ, ਕਿਉਂਕਿ ਚਾਲੀ ਦੇ ਕਰੀਬ ਮੈਂਬਰ ਅਜਿਹੇ ਨੇ ਜਿਹੜੇ ਦੋਵਾਂ ਧਿਰਾਂ ਨਾਲ ਨਹੀਂ ਹੈਗੇ, ਨਾ ਐਨਡੀਏ ਨਾਲ ਨਾ ਇੰਡੀਆ ਗੱਠਜੋੜ ਨਾਲ। ਇਹਨਾਂ ਚੋਂ ਕੁਝ ਧਿਰਾਂ ਆਪਣੇ ਆਪ ਨੂੰ ਖਿੱਚਣ ਦੀ ਕੋਸ਼ਿਸ਼ ਕਰਨਗੀਆਂ। ਬੇਸ਼ੱਕ ਪੰਜਾਬ ਦੇ ਤਿੰਨ ਮੈਂਬਰ ਪਾਰਲੀਮੈਂਟ ਨੇ ਆਪਣੇ ਆਪ ਨੂੰ ਇਸ ਨੁਕਤੇ ਕਹਿ ਕੇ ਬਾਹਰ ਰੱਖਿਆ ਕਿ ਹੜ੍ਹਾਂ ਦਾ ਮਾਹੌਲ ਹੈ, ਪਰ ਸਾਰੇ ਜਾਣਦੇ ਆ ਕਿ ਸਿੱਧੇ ਰੂਪ 'ਚ ਇਸ ਮੌਕੇ ਦਿੱਲੀ ਨਾਲ, ਦਿੱਲੀ ਦੇ ਤਖਤ ਨਾਲ, bjp ਨਾਲ ਜੋ ਤਲਖੀ ਪੰਜਾਬ 'ਚ ਹੈਗੀ ਹੈ, ਉਸ ਨਾਤੇ akalidal ਬਾਦਲ ਧਿਰ ਵੀ ਤੇ ਦੂਸਰਾ akalidal ਵੀ ਉੱਧਰ ਜਾ ਨਹੀਂ ਸਕਦਾ, ਤੇ ਇੰਡੀਆ ਗੱਠਜੋੜ ਦੀ ਲੀਡ congress ਕਰ ਰਹੀ ਹੈ, ਅਗਵਾਈ congress ਕਰ ਰਹੀ ਹੈ, ਇਸ ਲਈ ਉੱਧਰ ਜਾਣਾ ਵੀ ਇਹਨਾਂ ਲਈ ਬਹੁਤ ਔਖੀ ਹੈ ਕਿ ਹਾਂ ਜੀ ਉੱਧਰ ਚਲੇ ਜਾਣ ਤਾਂ ਫਿਰ ਸਿੱਖ ਕਤਲੇਆਮ ਦੇ ਵਿੱਚ ਸ਼ਾਮਲ, ਦਰਬਾਰ ਸਾਹਿਬ ਤੇ ਹਮਲੇ ਧਿਰ ਵਾਲੀ ਸ਼ਾਮਲ ਉਸ congress ਨਾਲ। ਸੋ ਇਸ ਤਰੀਕਾ ਕਾਰ ਨਾਲ ਦੋਵਾਂ ਤੋਂ ਬਚਣ ਦਾ ਫਾਰਮੂਲਾ ਇਹੀ ਕੱਢਿਆ ਕਿ ਆਪਾਂ ਵੋਟ ਹੀ ਨਹੀਂ ਪਾਉਂਦੇ। ਸੋ ਹੁਣ ਸਾਡੇ ਤਿੰਨ ਮੈਂਬਰ ਪਾਰਲੀਮੈਂਟਾਂ ਨੇ ਵੋਟ ਨਹੀਂ ਪਾਈ, ਪਰ ਵੋਟ ਪੈਣ ਦਾ ਕੰਮ ਨਿਬੜ ਗਿਆ ਤੇ ਭਾਰਤ ਨੂੰ ਅੱਜ ਨਵਾਂ ਰਾਸ਼ਟਰਪਤੀ ਮਿਲਣ ਜਾ ਰਿਹਾ ਜੀ। ਬਹੁਤ ਬਹੁਤ ਸ਼ੁਕਰੀਆ।